ਆ ਗਈ ਸੀਗੀ। ਬਾਅਦ ਚ ਅੱਜ ਦੇ ਦਿਨ ਹੀ ਲੁਧਿਆਣਿਓਂ ਮੇਰਾ ਜੋ ਇਲਾਜ ਚੱਲ ਰਿਹਾ ਹਜੇ ਵੀ। ਹੁਣ ਮੇਰੀ ਬੇਨਤੀ ਆ ਲੀਡਰਸ਼ਿਪ ਨੂੰ ਤੇ ਸਾਰੇ ਹੀ ਜਿੰਨੇ ਜ਼ਿੰਮੇਵਾਰ ਸੱਜਣ ਬੈਠੇ ਆ, ਵੀ ਜਦੋਂ ਮੈਂ ਫੋਨ ਸੁਣਦਾ, ਜਿਵੇਂ ਕੱਲ੍ਹ ਫੋਨ ਲਾਏ ਪਿੰਡਾਂ ਵਿੱਚ, ਉਹ ਜ਼ਿਆਦਾ ਫੋਨ ਦੀ ਵਰਤੋਂ ਕਰਨ ਨਾਲ ਉਦੋਂ ਮੇਰੇ ਦੂਜੇ ਕੰਨ ਨੂੰ ਵੀ ਪ੍ਰੋਬਲਮ ਆਉਂਦੀ ਆ। ਉਹ ਡਾਕਟਰ ਸਾਹਿਬਾਨ ਜਾਂ ਸਿਟੀ ਕਮਾਂਡਰ ਜੀ ਨੇ ਕਿਹਾ ਵੀ ਫੋਨ ਦੀ ਵਰਤੋਂ ਘੱਟ ਤੋਂ ਘੱਟ ਕਰਨੀ ਆ। ਮੇਰੀ ਤਾਂ ਇਹੀ ਬੇਨਤੀ ਆ ਵੀ ਜੇ ਤਾਂ ਬਾਈ ਜੀ ਸਨੀ ਜੀ, ਬਾਈ ਅਮਰਜੀਤ ਜੀ, ਬਾਈ ਰਾਜਵਿੰਦਰ ਜੀ, ਸਾਰੀ ਸੀਨੀਅਰ ਲੀਡਰਸ਼ਿਪ ਰਤਨਾ ਸਾਹਿਬ, ਜਾਂ ਤਾਂ ਕਿਸੇ ਦੀ ਜੇ ਹੋਰ ਸਰਕਲ 'ਚ ਜ਼ਿੰਮੇਵਾਰੀ ਲਾਉਣੀ ਆ ਤਾਂ ਉਸ ਗੱਲ ਨਾਲ ਮੈਂ ਸਹਿਮਤ ਹਾਂ। ਪਹਿਲੀ ਗੱਲ, ਮੇਰੀ ਗੱਲ ਨੂੰ ਐਂ ਨਾ ਲਿਆ ਜਾਵੇ ਵੀ ਖਣੀ ਹੋਰ ਪੱਖ ਤੋਂ ਆਂਦਾ, ਗੁਰੂ ਘਰ ਵਿੱਚ ਖੜ ਕੇ ਮੈਂ ਆਣਾ। ਦੂਜੀ ਗੱਲ, ਜਿਹੜੇ ਫੋਨ ਲਾਉਣੇ ਆ, ਜਾਂ ਤਾਂ ਮੈਂ ਹੋਰ ਕਿਸੇ ਮੁੰਡੇ ਨੂੰ ਕੋਲੇ ਬਹਾ ਕੇ ਉਹ ਤੋਂ ਲਵਾ ਲਿਆ ਕਰੂੰਗਾ। ਸਾਰੇ ਬੰਦੇ ਜ਼ਿੰਮੇਵਾਰ ਸੱਜਣ ਬੈਠੇ ਆ ਆਪਦੇ ਫੋਨ ਤੋਂ, ਚਾਹੇ ਕੋਈ ਬਾਈ ਜੀ ਹੁਣੀ ਆਪ ਇੰਤਜ਼ਾਮ ਕਰ ਲੈਣ, ਤੇ ਜੇ ਕੋਈ ਮੇਰੇ ਤੇ ਸ਼ੱਕ ਆ।
ਸ਼੍ਰੋਮਣੀ ਕਮੇਟੀ ਤੇ ਮੇਰੀਆਂ ਬੀਬੀਆਂ ਭੈਣਾਂ ਤੇ ਮੇਰੇ ਸਰਪੰਚ ਸਾਹਿਬਾਨ, ਹਲਕੇ ਦੇ ਸਮੂਹ ਅਹੁਦੇਦਾਰ, ਜੋ ਸਟੇਟ ਦੀਆਂ ਸਲਾਹਕਾਰ ਕਮੇਟੀਆਂ, ਜਨਰਲ ਕੌਂਸਲ ਤੇ ਪੀਏਸੀ ਦੇ ਮੈਂਬਰ ਸਾਹਿਬਾਨ ਨੇ ਤੇ ਅਹੁਦਾ ਦਰ ਅਹੁਦਾ, ਅਹੁਦਾ ਬਰ ਅਹੁਦਾ ਵਰਕਰ ਸਾਹਿਬਾਨ, ਆਗੂ ਸਾਹਿਬਾਨ, ਗੱਜ ਕੇ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੀਡਰ ਵਿਹੂਣੀ ਕੌਮ ਦੇ ਤੌਰ ਦੇ ਉੱਤੇ ਪ੍ਰਮਾਣਿਤ ਕਰਨ ਵਾਸਤੇ ਸਮੇਂ ਦੀਆਂ ਸਰਕਾਰਾਂ, ਚਾਹੇ ਉਹ ਸਟੇਟ ਗਵਰਨਮੈਂਟ ਆ ਤੇ ਚਾਹੇ ਉਹ ਸੈਂਟਰ ਗਵਰਨਮੈਂਟ ਆ, ਉਹਦੇ ਵੱਲੋਂ ਤੇ ਉਹਨਾਂ ਦੀਆਂ ਏਜੰਸੀਆਂ ਵੱਲੋਂ ਜੋ ਘਾੜਤਾਂ ਘੜ ਕੇ, ਜੋ ਪਲੈਨਿੰਗਾਂ ਕਰਕੇ ਸਾਨੂੰ ਇਹ ਅਹਿਸਾਸ ਕਰਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ ਕਿ ਅੱਜ ਸ਼੍ਰੋਮਣੀ ਅਕਾਲੀ ਦਲ ਜਿਹੜਾ ਉਹ ਲੀਡਰਸ਼ਿਪ ਵੱਲੋਂ ਕਮਜ਼ੋਰ ਹੋ ਰਿਹਾ ਹੈ। ਪਹਿਲਾਂ ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਨਾ ਚਾਹੁੰਦਾ ਕਿ ਜੋ ਲੋਕ ਸਭਾ ਦੀ ਚੋਣ ਲੰਘੀ, ਉਹਦੇ ਵਿੱਚ ਜੋ ਆਪਣੇ ਵਰਕਰ ਸਾਹਿਬਾਨ ਨੇ ਪੂਰੀ ਆਪਣੀ ਮਿਹਨਤ ਦੇ ਨਾਲ, ਜਦੋਜਹਿਦ ਦੇ ਨਾਲ, ਤਨੋਂ ਮਨੋਂ ਧਨੋਂ ਆਪਣਾ ਯੋਗਦਾਨ ਪਾਇਆ, ਬੂਥਾਂ ਦੇ ਉੱਤੇ ਡਟ ਕੇ ਜ਼ਿੰਮੇਵਾਰੀ ਦੇ ਨਾਲ ਪਹਿਰਾ ਦਿੱਤਾ ਤੇ ਉਹ ਚੋਣ ਦੇ ਵਿੱਚ ਆਪਣੀ ਮਿਹਨਤ ਦੇ ਸਦਕਾ ਵੱਧ ਤੋਂ ਵੱਧ ਜਿਹੜਾ ਉਹ ਆਪਦਾ ਯੋਗਦਾਨ ਪਾਉਣ ਦੀ ਕੋਸ਼ਿਸ਼ ਕੀਤੀ। ਉਹਦੇ ਲਈ ਮੈਂ ਤੁਹਾਡਾ ਸਾਰਿਆਂ ਦਾ ਹੱਥ ਬੰਨ੍ਹ ਕੇ ਬਹੁਤ ਬਹੁਤ ਧੰਨਵਾਦੀ ਹਾਂ ਤੁਹਾਡਾ ਮੈਂ ਸਾਰਿਆਂ ਦਾ।
ਮਹੀਨੇ ਦੇ ਪਹਿਲੇ ਹਫ਼ਤੇ 'ਚ ਹਰ ਮਹੀਨੇ ਮੀਟਿੰਗ ਬੀਬੀ ਘਰ ਗੁਰਦੁਆਰਾ ਸਾਹਿਬ 'ਚ ਹੋਇਆ ਕਰੇ, ਤਾਂ ਕਿ ਅਕਾਲੀ ਦਲ ਇਕੱਠਾ ਹੁੰਦਾ ਰਹਿੰਦਾ, ਇੱਕ ਦੂਜੇ ਨਾਲ ਵਿਚਾਰ ਵਟਾਂਦਰੇ ਹੁੰਦੇ ਰਹਿੰਦੇ ਆ ਤੇ ਅਸੀਂ ਮਿਲਵਰਤਨ ਨਾਲ
ਕਿਸੇ ਪਾਰਟੀ ਨਾਲ ਕਾਂਗਰਸ ਕੋਲ ਨਾ ਆਪ ਕੋਲ ਅੱਜ ਤੱਕ ਨਹੀਂ ਹੈ। ਇਸ ਲਈ ਸਾਨੂੰ ਮਾਣ ਆਪਣੇ ਪਾਰਟੀ ਪ੍ਰਧਾਨ ਸੁਖਬੀਰ ਸਿੰਘ ਬਾਦਲ ਜੀ ਦੇ, ਜਿਨ੍ਹਾਂ ਨੇ ਇਹੋ ਜਿਹੇ ਤਕੜੇ ਵਰਕਰਾਂ ਦੇ ਨਾਲ ਪ੍ਰਧਾਨ। ਅਸੀਂ ਆਸ ਕਰਦੇ ਹਾਂ ਕਿ ਜਿਹੜਾ ਆਪਣਾ ਵੋਟਰ ਬੈਂਕ ਟੁੱਟਿਆ ਹੋਇਆ ਹੈ ਨਾ, ਪਿਛਲੇ ਸਮੇਂ ਤੋਂ ਟੁੱਟਿਆ ਹੈ, ਉਹਨੂੰ ਨਾਲ ਜੋੜਨ ਦੀ ਲੋੜ ਆ। ਜਿੰਨਾ ਚਿਰ ਉਹ ਪੂਰਾ ਜੁੜਦਾ ਨਹੀਂ, ਓਨਾ ਚਿਰ ਆਪਣੀ ਕਾਮਯਾਬੀ।
ਮੋਗੇ ਜ਼ਿਲ੍ਹੇ ਦੀ ਵਿਧਾਨ ਸਭਾ ਹਲਕਿਆਂ ਦੀ ਗੱਲ ਕਰੀਏ, ਇੱਕ ਸਿਵਲ ਵਾਰ ਆਪਣੇ ਵਿੱਚ ਵੀ ਚੱਲਦੀ ਹੈ, ਜਿਹੜੀ ਸਿਵਲ ਵਾਰ ਨੂੰ ਆਪਾਂ ਸਾਰਿਆਂ ਨੇ, ਜੇ ਆਪਾਂ ਸ਼ੁਭ ਚਿੰਤਕ ਹੈ ਤਾਂ ਕਹਿਣ ਦੇ ਵਿੱਚ ਗੁਰੇਜ਼ ਨਹੀਂ ਕਰਨਾ ਚਾਹੀਦਾ, ਕਿਉਂਕਿ ਪਾਰਟੀਆਂ ਸਿਰਫ ਅਹੁਦਿਆਂ ਦੇ ਨਾਲ ਨਹੀਂ ਜੁੜੀਆਂ ਹੁੰਦੀਆਂ। ਅਸੀਂ ਇਸ ਲਈ ਨਹੀਂ ਪਾਰਟੀਆਂ ਨਾਲ ਜੁੜੇ ਕਿ ਸਾਨੂੰ ਅਹੁਦੇ ਚਾਹੀਦੇ ਨੇ। ਅਸੀਂ ਇਸ ਲਈ ਜੁੜੇ ਹਾਂ ਕਿ ਪੰਜਾਬ ਦੇ ਲਈ, ਪੰਜਾਬ ਦੇ ਲੋਕਾਂ ਦੇ ਲਈ ਸ਼੍ਰੋਮਣੀ ਅਕਾਲੀ ਦਲ ਔਰ ਆਪਣੇ ਵਿਚਾਰ ਅੱਗੇ ਰੱਖਣ ਦਾ ਇਹ ਜੋ ਮੌਕਾ ਦਿੱਤਾ, ਇਸ ਦੇ ਲਈ ਮੈਂ ਧੰਨਵਾਦ ਕਰਦਾ। ਇਹ ਬੜਾ ਜ਼ਰੂਰੀ ਨੁਕਤਾ ਹੈ। ਜਦੋਂ ਕਿਸੇ ਦੀ ਆਵਾਜ਼ ਦਬਾ ਦਿੱਤੀ ਜਾਵੇ ਤਾਂ ਉਹ ਪਾਰਟੀ ਜਿਹੜੀ ਹੈ ਹਮੇਸ਼ਾ ਢਹਿੰਦੀ ਕਲਾ ਵੱਲ ਨੂੰ ਜਾਂਦੀ, ਪਰ ਜਦੋਂ ਉਹਦੇ ਵਰਕਰਾਂ ਨੂੰ ਵਿਚਾਰ ਰੱਖਣ ਦਾ ਮੌਕਾ ਦਿੱਤਾ ਜਾਵੇ ਤਾਂ ਉਹ ਪਾਰਟੀ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ।
ਅੱਜ ਦੀ ਇਸ ਮੀਟਿੰਗ ਦੇ ਵਿੱਚ ਸਾਡੇ ਦਰਮਿਆਨ ਮੰਚ ਤੇ ਵਿਰਾਜਮਾਨ ਬਹੁਤ ਹੀ ਸਤਿਕਾਰਯੋਗ ਮੈਂਬਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਰਦਾਰ ਤਰਸੇਮ ਸਿੰਘ ਜੀ ਰਤੀਆਂ, ਹਲਕਾ ਇੰਚਾਰਜ ਸਰਦਾਰ ਸੰਜੀਤ ਸਿੰਘ ਜੀ ਸਣੀਗਲ, ਸਰਦਾਰ ਰਾਜਵਿੰਦਰ ਸਿੰਘ ਜੀ ਧਰਮਕੋਟ ਔਰ ਸਾਰੇ ਸਰਕਲ ਪ੍ਰਧਾਨ ਸਾਹਿਬਾਨ, ਬੱਲਾ ਸਾਹਿਬ ਔਰ ਜਗਦੀਸ਼ ਛਾਬੜਾ ਜੀ ਸਾਬਕਾ ਚੇਅਰਮੈਨ ਸਾਹਿਬ, ਔਰ ਮੈਂ ਨਾਮ ਲੈਣ ਲੱਗਾ ਤਾਂ ਸਾਰਿਆਂ ਦਾ ਨਾਮ ਮੇਰੇ ਨਾਲ ਪਹਿਲਾਂ ਸਟੇਜ ਤੋਂ ਜ਼ਿਕਰ ਹੋ ਚੁੱਕਿਆ ਹੈ। ਔਰ ਮੇਰੀਆਂ ਸਾਰੀਆਂ ਹੀ ਸਤਿਕਾਰਯੋਗ ਸ਼ਖਸੀਅਤਾਂ ਔਰ ਸਰਕਲ ਪ੍ਰਧਾਨ ਸਾਹਿਬਾਨ ਔਰ ਸਾਰੇ ਨਗਰਾਂ ਤੋਂ ਆਏ ਔਰ ਸ਼ਹਿਰ ਚੋਂ ਆਏ, ਸਾਰੇ ਵਾਰਡਾਂ ਦੇ ਵਿੱਚੋਂ ਸਾਰੇ ਸਤਿਕਾਰਯੋਗ ਸ਼੍ਰੋਮਣੀ ਅਕਾਲੀ ਦਲ ਦੇ ਰੀੜ੍ਹ ਦੀ ਹੱਡੀ ਵਰਕਰ ਸਾਹਿਬਾਨ, ਆਗੂ ਸਾਹਿਬਾਨ, ਸਾਰਿਆਂ ਨੂੰ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਪਹਿਲਾਂ ਤਾਂ ਮਾਫੀ ਚਾਹੁੰਦਾ ਕਿਉਂਕਿ ਸਾਡੇ ਨੰਢੇ ਦੇ ਵਿੱਚ ਇੱਕ 16 ਸਾਲ ਦਾ ਬੱਚਾ ਰਾਤ ਨਹਿਰ ਦੇ ਵਿੱਚ ਡੁੱਬ ਕੇ ਉਹਦੀ ਮੌਤ ਹੋ ਗਈ। ਉਹਦੇ ਕਾਰਨ ਹੁਣ ਵੀ ਥਾਣੇ ਦੇ ਵਿੱਚ ਹੀ ਉੱਥੇ ਫੋਨ ਆਈ ਜਾਂਦੇ ਆ, ਖੜੀ ਆ ਸੰਗਤ ਸਾਰੀ, ਔਰ ਅਸੀਂ ਉੱਧਰ ਬਿਜੀ ਕਰਕੇ ਥੋੜ੍ਹਾ ਲੇਟ ਆਏ। ਔਰ ਬੜੀ ਆਪਾਂ ਨੂੰ ਪਤਾ ਹੈ ਕਿ ਸ਼੍ਰੋਮਣੀ ਅਕਾਲੀ ਦਲ ਦੀ ਅੱਜ ਜੋ ਜੇ ਕਹਿ ਲਈਏ ਕਿ ਸੰਕਟ ਦੀ ਘੜੀ ਦੇ ਵਿੱਚੋਂ ਗੁਜ਼ਰ ਰਿਹਾ, ਕਿਉਂਕਿ ਇਹ ਏਜੰਸੀਆਂ ਜੋ ਔਰ ਵਿਰੋਧੀ ਪਾਰਟੀਆਂ।
ਪਾਰਟੀ ਨਾ ਕਾਂਗਰਸ ਕੋਲ ਨਾ ਆਪ ਕੋਲ ਅੱਜ ਤੱਕ ਨਹੀਂ ਹੈ। ਇਸ ਲਈ ਸਾਡੇ ਆਪ ਨੂੰ ਸਾਨੂੰ ਮਾਣ ਆਪਣੇ ਪਾਰਟੀ ਪ੍ਰਧਾਨ ਸੁਖਬੀਰ ਸਿੰਘ ਬਾਦਲ ਜੀ ਦੇ, ਜਿਨ੍ਹਾਂ ਨੇ ਇਹੋ ਜਿਹੇ ਤਕੜੇ ਵਰਕਰਾਂ ਦੇ ਨਾਲ ਪ੍ਰਧਾਨ। ਅਸੀਂ ਆਸ ਕਰਦੇ ਹਾਂ ਕਿ ਜਿਹੜਾ ਆਪਣਾ ਵੋਟਰ ਬੈਂਕ ਟੁੱਟਿਆ ਹੋਇਆ ਹੈ ਨਾ, ਪਿਛਲੇ ਸਮੇਂ ਤੋਂ ਟੁੱਟਿਆ ਹੈ, ਉਹਨੂੰ ਨਾਲ ਜੋੜਨ ਦੀ ਲੋੜ ਆ। ਜਿੰਨਾ ਚਿਰ ਉਹ ਪੂਰਾ ਜੁੜਦਾ ਨਹੀਂ, ਓਨਾ ਚਿਰ ਆਪਣੀ ਕਾਮਯਾਬੀ ਨਹੀਂ।